ਆ ਮੈਂ ਕਈ ਦੁਕਾਨਦਾਰ ਦੇਖ ਰਿਹਾ ਵੀ ਜਦੋਂ ਕੋਈ ਕਿਸਾਨ ਕਿਸੇ ਦੁਕਾਨ 'ਤੇ ਜਾਂਦਾ ਡੀ ਏ ਪੀ ਯੂਰੀਆ ਪੁੱਛਣ, ਤਾਂ ਦੁਕਾਨਦਾਰ ਅੱਗੋਂ ਕਹਿੰਦਾ ਵੀ ਜਿੱਥੋਂ ਤੁਸੀਂ ਸਾਰੀ ਸਪਰੇਅ ਲੈਂਦੇ ਹੋ ਉੱਥੋਂ ਲਓ ਡੀ ਏ ਪੀ ਯੂਰੀਆ। ਤੁਸੀਂ ਤਾਂ ਐਂ ਗੱਲ ਕਰਦੇ ਹੋ ਵੀ ਜਿਵੇਂ ਸਾਰੇ ਪਿੰਡ, ਸਾਰੇ ਪੰਜਾਬ ਦੇ ਖਾਤੇ ਤੁਹਾਡੇ ਕੋਲ ਪੈ ਜਾਣ, ਵੀ ਦੇ ਲਓਗੇ ਤੁਸੀਂ ਸਾਰੇ ਪੰਜਾਬ ਨੂੰ। ਹਾਂ, ਤੁਸੀਂ ਗੱਲ ਰੱਖਣੀ ਆ ਆਪਦੀ, ਦੂਜੇ ਤਰੀਕੇ ਨਾਲ ਰੱਖ ਲਓ ਯਾਰ, ਵੀ ਤੁਸੀਂ ਗੱਲ ਵੀ ਰੱਖ ਲਓ, ਨਾਲੇ ਅਗਲੇ ਨੂੰ ਫੀਲ ਵੀ ਨਾ ਹੋਵੇ। ਹਾਂ, ਤੁਸੀਂ ਇਹ ਕਹਿ ਦਿਓ ਵੀ ਭਾਈ ਪਈ ਹੈ ਜਾਂ ਆਉਣ ਵਾਲੀ ਹੈ, ਕੇਰਾਂ ਜਿਹੜਾ ਸਾਡੇ ਤੋਂ ਸਪਰੇਅ ਲੈਂਦੇ ਆ ਉਹਨਾਂ ਨੂੰ ਦੇਵਾਂਗੇ ਅਸੀਂ, ਅਤੇ ਜੇ ਬਚ ਗਈ ਤਾਂ ਤੁਹਾਨੂੰ ਦੇ ਦਾਂਗੇ। ਕੇਰਾਂ ਭਰਾਵਾ ਪਹਿਲ ਸਾਡੇ ਉਹਨਾਂ ਦੀ ਹੈ ਜਿਹੜੇ ਸਾਡੇ ਤੋਂ ਸਪਰੇਅ ਲੈਂਦੇ ਆ। ਨਾਲੇ ਤੁਹਾਡੀ ਗੱਲ ਕਹੀ ਗਈ, ਨਾਲੇ ਅਗਲੇ ਨੂੰ ਪਤਾ ਲੱਗ ਗਿਆ ਵੀ ਅਗਲਾ ਜਿਹੜੇ ਸਪਰੇਅ ਲੈਂਦੇ ਆ ਉਹਨਾਂ ਨੂੰ ਦੇ, ਉਹਨਾਂ ਵਾਸਤੇ ਰੱਖੀ ਹੋਈ ਹੈ ਜਾਂ ਉਹਨਾਂ ਨੂੰ ਦੇਣਗੇ। ਨਾਲੇ ਤੁਹਾਡੀ ਗੱਲ ਰੱਖੀ ਗਈ, ਆਪੇ ਤੁਹਾਡੇ ਤੋਂ ਤੁਹਾਡੇ ਤੋਂ ਅਗਲਾ ਲੱਗ ਜੂਗਾ ਤੁਹਾਡੇ ਨਾਲ। ਪਰ ਦੂਜੇ ਲੋਟ ਨਾ ਆਖੋ ਨਾ, ਪਤਾ ਉਹ ਗੱਲ ਕਰਤੀ ਜਿਵੇਂ ਆਪਣੇ ਨਾਲ ਜਿਵੇਂ ਕੋਈ ਆਪਣਾ ਸਾਲਾ ਹੁੰਦਾ ਨਾਲ ਰਿਸ਼ਤੇਦਾਰ, ਅਤੇ ਕੋਈ ਪੁੱਛ ਲਏ ਕੌਣ ਹੈ ਇਹ, ਜੇ ਆਪਾਂ ਕਹਿ ਦਈਏ ਸਾਲਾ ਹੈ ਤਾਂ ਗੁੱਸਾ ਲੱਗੂ ਉਹਨੂੰ, ਅੱਖਾਂ ਕੱਢੂ ਆਪਣੇ ਵੱਲ। ਅਤੇ ਜੇ ਕਿਤੇ ਇਹ ਕਹਿ ਦੋਗੇ ਵੀ ਤੇਰੀ ਭਰਜਾਈ ਦਾ ਭਰਾ ਹੈ, ਬ੍ਰਦਰ ਹੈ, ਅਤੇ ਜਾਂ ਤੇਰੇ ਭਤੀਜ ਦਾ ਮਾਮਾ, ਉਹ ਗੱਲ ਸੋਹਣੀ ਲੱਗਦੀ ਹੈ, ਨਾਲੇ ਉਹਨੂੰ ਨਹੀਂ ਗੁੱਸਾ ਲੱਗਣਾ।